ਕੈਨੇਡਾ ਦੇ ਰੱਖਿਆ ਮੰਤਰੀ Harjit Singh Sajjan ਨੂੰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਨਾ ਮਿਲੇ ਜਾਣ ਦੇ ਬਿਆਨ ਤੋਂ ਬਾਅਦ ਸਿਆਸਤ ਭਖ ਗਈ ਹੈ। ਆਮ ਆਦਮੀ ਪਾਰਟੀ ਨੇ ਕੈਪਟਨ ਦੇ ਬਿਆਨ ਤੋਂ ਬਾਅਦ ਸਿਆਸੀ ਹਮਲਾ ਕੀਤਾ ਹੈ। ਆਪ ਮੁਤਾਬਕ Harjit Singh Sajjan ਨੂੰ ਪੂਰੀ ਦੁਨੀਆ 'ਚ ਸਿੱਖਾਂ ਲਈ ਮਾਣ ਦੇ ਰੂਪ 'ਚ ਦੇਖਿਆ ਜਾਂਦਾ ਹੈ, ਪਰ ਦੂਜੇ ਪਾਸੇ ਸਰਕਾਰ 'ਚ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਨੇ ਕਿਹਾ ਹੈ ਕਿ ਕੈਪਟਨ ਦੇ ਬਿਆਨ ਨਾਲ ਕਾਂਗਰਸ ਖੜੀ ਹੈ।
ਸਭ ਇਹ ਕੈਪਟਨ ਸਾਹਿਬ ਦਾ ਬਿਆਨ ਤੁਸੀਂ ਦੇਖ ਹੀ ਲਿਆ, ਅਸੀਂ ਕੈਪਟਨ ਸਾਹਿਬ ਦੇ ਨਾਲ ਹੈ ਔਰ ਕੈਪਟਨ ਸਾਹਿਬ ਨਾਲ ਸਹਿਮਤ ਹੈ।
ਇਹ ਬਹੁਤ ਮੰਦਭਾਗਾ ਹੈ। ਉਹ ਇੱਕ ਇਸ ਵੇਲੇ ਪੂਰੇ ਪੰਜਾਬ ਦੀ, ਪੂਰੇ ਸੰਸਾਰ ਦੇ ਵਿੱਚ ਨੁਮਾਇੰਦਗੀ ਕਰਨ ਵਾਲਾ ਇੱਕ ਚਿਹਰਾ ਹੈ ਸਰਦਾਰ Harjit Singh Sajjan, ਔਰ ਬੜੇ ਹੀ ਸੱਜਣ ਪੁਰਸ਼ ਨੇ ਔਰ ਬੜੇ ਵਧੀਆ ਇਨਸਾਨ ਨੇ। ਇੱਕ ਕਿਸੇ ਗੱਲ ਨੂੰ ਆਪਣੇ ਆਪ ਅਸੀਂ ਉਜਾਗਰ ਕਰਕੇ ਉਹਨਾਂ ਦਾ ਪੰਜਾਬ 'ਚ ਸਵਾਗਤ ਨਾ ਕਰੀਏ, ਪੂਰੇ ਵਰਲਡ 'ਚ ਇਸ ਬੰਦੇ ਦਾ ਸਵਾਗਤ ਹੋਵੇ। ਜਦੋਂ ਬੰਦਾ ਆਪਣੇ ਘਰ ਆ ਰਿਹਾ, ਉਹਦਾ ਸਵਾਗਤ ਨਾ ਹੋਵੇ, ਇਹਦੇ ਨਾਲ ਪੂਰੇ ਸੰਸਾਰ ਨੂੰ ਬੜਾ ਗਲਤ ਮੈਸੇਜ ਆਉਂਦਾ।
ਕੈਨੇਡਾ 'ਚ ਜਸਟਿਨ ਟਰੂਡੋ ਸਰਕਾਰ 'ਚ ਸੱਜਣ ਸਮੇਤ ਪੰਜਾਬੀ ਮੂਲ ਦੇ ਕੈਬਨਿਟ ਮੰਤਰੀਆਂ ਨੂੰ ਖਾਲਿਸਤਾਨੀ ਹਮਾਇਤੀ ਹੋਣ ਦਾ ਬਿਆਨ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਨਿੱਜੀ ਟੀਵੀ ਚੈਨਲ ਨੂੰ ਦਿੱਤਾ ਹੈ। Harjit Singh Sajjan ਇਸੇ ਮਹੀਨੇ ਭਾਰਤ ਆ ਰਹੇ ਨੇ। ਕੈਪਟਨ ਦੇ ਇਸ ਬਿਆਨ ਨੂੰ ਇਸ ਗੱਲ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ ਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੈਪਟਨ ਨੂੰ ਚੋਣ ਕੈਂਪੇਨ ਲਈ ਕੈਨੇਡਾ ਨਹੀਂ ਆਉਣ ਦਿੱਤਾ ਗਿਆ ਸੀ ਅਤੇ ਅਮਰੀਕਾ 'ਚ ਵੀ ਕੈਪਟਨ ਦਾ ਜ਼ਬਰਦਸਤ ਵਿਰੋਧ ਹੋਇਆ।